ਕੋਈ ਕਹਿ ਰਿਹਾ ਕਿ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕੋਈ ਕਹਿ ਰਿਹਾ ਕਿ ਨਹੀਂ, ਬਿਲਕੁਲ ਚੰਗਾ ਹੋਇਆ ਬੈਨ ਹੋ ਗਈ। ਜਿਹੜਾ ਬੰਦਾ ਇੰਨੀਆਂ ਸਿਖਰਾਂ ਤੇ ਪਹੁੰਚਿਆ ਪਿਆ, ਉਹਦੀਆਂ ਲੱਤਾਂ ਖਿੱਚਣ ਤੇ ਲੱਗੇ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦੇ ਦੇ।
बात निकलती है तो बहुत दूर तलक जाती है। ਕਿਆ ਪੰਜਾਬੀ ਐਕਟਰ ਹੀ ਰਹਿ ਗਏ ਇਹਨਾਂ ਨੂੰ ਲੱਤਾਂ ਖਿੱਚਣ ਵਾਸਤੇ? ਤੁਹਾਨੂੰ ਤਾਂ ਖੁਦ ਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਸਾਡਾ ਇੱਕ ਬੱਚਾ ਕਿੱਥੋਂ ਉੱਠ ਕੇ ਕਿੱਥੇ ਪਹੁੰਚਿਆ ਹੈ। ਉਹਨੇ ਜਿੰਨਾ ਨਾਂ ਕਮਾਇਆ ਹੈ, ਪਹਿਲਾਂ ਮੂਸੇ ਵਾਲੇ ਦਾ ਕਮਾਇਆ ਸੀਗਾ, ਉਹ ਨਹੀਂ ਹਜ਼ਮ ਹੋਇਆ ਲੋਕਾਂ ਨੂੰ, ਆ ਹੁਣ ਤੁਹਾਡੇ ਸਾਹਮਣੇ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਕਿਹਦਾ ਹੈ?
ਇੱਕ ਅਲੱਗ ਤਰ੍ਹਾਂ ਦੀ ਈਗੋ ਕਲੈਸ਼, ਤੇ ਤੀਜਾ ਮੈਂ ਨਾਲ ਕਹਾਂਗਾ ਕਿ ਜੈਲਸੀ ਵੀ ਹੈ। ਇਹਦੇ ਕੋਲ ਇੰਨੇ ਪੈਸੇ ਹੋ ਗਏ, ਉਹਦੇ ਕੋਲ ਇੰਨੇ, ਖਾਣੀਆਂ ਉਹ ਦੋ ਰੋਟੀਆਂ।
ਕਹਿ ਦੇਣਾ ਕਿ Diljit Dosanjh ਤਾਂ ਗੱਦਾਰ ਹੈ ਜੀ, ਦੇਸ਼ ਦਾ ਗੱਦਾਰ ਹੈ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਕਿ ਲੋਕਾਂ ਨੂੰ ਤੇਜ਼ੀ ਕੀ ਹੈ।
ਨਹੀਂ, ਉਹਨੇ ਕੀ ਕੀਤੀ, ਉਹਨੂੰ ਕੀ ਕੀਤਾ ਉਹਨੇ?
ਬਿਲਕੁਲ ਇਹੀ ਸੋਸ਼ਲ ਮੀਡੀਆ ਮੋਢੇ ਤੇ ਬਿਲਕੁਲ।
ਗੱਦਾਰੀ ਦਾ ਕੰਮ ਹੈ, ਹੈਂ? ਤਿਰੰਗਾ ਲੈ ਕੇ ਮੋਢੇ ਤੇ ਲੈ ਕੇ ਵਰਲਡ ਦੇ ਵਿੱਚ ਜਾ ਕੇ ਸ਼ੋਅ ਆਫ ਕਰ ਰਿਹਾ ਕਿ ਮੈਂ ਹਿੰਦੁਸਤਾਨ। ਸਾਡੇ ਤਾਂ ਸਾਰੇ ਬੱਚੇ ਅਜ਼ੀਜ਼ ਹੈ, ਨਾ ਸਮਝ ਹੈ। ਮੇਰਾ ਤਾਂ ਖਿਆਲ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਆਪਣੇ ਸ਼ਬਦ ਵਾਪਸ ਲੈਣੇ ਚਾਹੀਦੇ ਹੈ।
ਜਦੋਂ ਇਲੂਮੀਨਾਟੀ ਦਾ ਵੀ ਨਾਮ ਆਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਕ੍ਰਿਟੀਸਾਈਜ਼ ਕੀਤਾ ਗਿਆ ਸੀਗਾ ਕਿ 1 ਮਿੰਟ ਲਗਾਉਂਦੇ ਨੇ ਲੋਕ, ਕਿ ਲਾਇਸੈਂਸ ਦੇ ਦਿੰਦੇ ਨੇ।
ਨਹੀਂ, ਇਹ ਹਾਂ ਕਰਦੇ ਹੈ, ਠੀਕ, ਹਾਂ, ਬਹੁਤ ਬਹੁਤ ਨਾ ਉਛਲਿਆ। ਜਦੋਂ ਇਹਨਾਂ ਨੂੰ ਖੁਦ ਕਿਤੇ ਇਹੋ ਜਿਹਾ ਇਹਨਾਂ ਨੂੰ ਠੋਕਰ ਲੱਗੇਗੀ, ਅਹਿਸਾਸ ਹੋਏਗਾ, ਉਦੋਂ ਫਿਰ ਇਹ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਉਦੋਂ ਕਰਨਗੇ। ਇਹ ਮਿੱਟੀ ਪਾਗਲ ਹੋ ਗਈ ਹੈ ਔਰ ਦੂਸਰੇ ਨੂੰ ਕੁਛ ਨਹੀਂ ਸਮਝਦੀ, ਜਦ ਕਿ ਸਾਹਮਣੇ ਵਾਲਾ ਵੀ ਮਿੱਟੀ ਹੈ, ਤੁਸੀਂ ਵੀ ਮਿੱਟੀ ਹੈ। ਕਿਹੜੀ ਮਿੱਟੀ ਨੇ ਕਦੋਂ ਢਹਿ ਜਾਣਾ ਨਹੀਂ ਪਤਾ। ਜਵਾਨ ਹੈ, ਅੱਜ ਚਿਹਰੇ ਤੇ ਨੂਰ ਹੈ ਤੁਹਾਡੇ, ਆਉਣ ਵਾਲੇ ਦਿਨਾਂ ਤੇ ਝੁਰੜੀਆਂ ਪੈ ਜਾਣੀਆਂ ਹੈ। ਵਕਤ ਦੇ ਨਾਲ ਨਾਲ ਇਹ ਪਿੰਜਰ ਮਤਲਬ ਇੱਕਦਮ ਖਤਮ ਹੋ ਜਾਣਾ ਹੈ।
ਮਾਹਲ ਸਾਹਿਬ, ਤੁਹਾਨੂੰ ਲੱਗਦਾ ਕਿ Diljit Dosanjh ਦੀ ਮੂਵੀ ਜਿਹੜੀ ਹੈ ਉਹਨੂੰ ਦੇਸ਼ ਦੇ ਵਿੱਚ ਰਿਲੀਜ਼ ਕਰ ਦੇਣਾ ਚਾਹੀਦਾ?
ਬਿਲਕੁਲ।
Diljit Dosanjh ਦੀ ਸਰਦਾਰ ਜੀ 3 ਮੂਵੀ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਕੋਈ ਕਹਿ ਰਿਹਾ ਕਿ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕੋਈ ਕਹਿ ਰਿਹਾ ਕਿ ਨਹੀਂ, ਬਿਲਕੁਲ ਚੰਗਾ ਹੋਇਆ ਬੈਨ ਹੋ ਗਈ। ਸਭ ਤੋਂ ਵੱਡਾ ਦੁੱਖ ਉਦੋਂ ਹੋਇਆ ਜਦੋਂ ਪੰਜਾਬ ਦੇ ਕੁਝ ਕਲਾਕਾਰਾਂ ਵੱਲੋਂ ਵਿਰੋਧ ਕੀਤਾ ਗਿਆ, ਇਹ ਕਿਹਾ ਗਿਆ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ, ਤੇ ਕਾਫੀ ਐਕਟਰ ਜਿਹੜੇ ਨੇ ਫਿਰ Diljit Dosanjh ਦੇ ਹੱਕ 'ਚ ਵੀ ਆ ਕੇ ਖੜੇ। ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ। The Summer News ਦੇ ਪੋਡਕਾਸਟ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਮੈਂ ਹਾਂ ਤਪਿਨ ਮਲਹੋਤਰਾ। ਅੱਜ ਸਾਡੇ ਨਾਲ ਪੰਜਾਬੀ ਇੰਡਸਟਰੀ ਦੀ ਜਾਨੀ ਮਾਨੀ ਹਸਤੀ ਸ਼ਵਿੰਦਰ ਮਾਹਲ ਜੀ ਨੇ। ਮਾਹਲ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਹਲ ਸਾਹਿਬ, ਸਭ ਤੋਂ ਪਹਿਲੇ ਕਿਸ ਤਰ੍ਹਾਂ ਵੇਖਦੇ ਹੋ ਕਿ ਵਿਵਾਦ ਤਾਂ ਤੁਸੀਂ ਸੁਣਿਆ ਹੋਊਗਾ, ਅਲੱਗ-ਅਲੱਗ ਬਿਆਨ ਸੁਣੇ ਹੋਣਗੇ, ਲੇਕਿਨ ਇਹ ਬੜੀ ਸ਼ਰਮਨਾਕ ਗੱਲ ਨਹੀਂ ਹੋ ਜਾਂਦੀ ਜਦੋਂ ਪੰਜਾਬੀ ਕਲਾਕਾਰ ਹੀ, ਜਿਹੜਾ ਬੰਦਾ ਇੰਨੀਆਂ ਸਿਖਰਾਂ ਤੇ ਪਹੁੰਚਿਆ ਪਿਆ, ਉਹਦੀਆਂ ਲੱਤਾਂ ਖਿੱਚਣ ਤੇ ਲੱਗੇ, ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦੇ ਦੇ?
बात निकलती है तो बहुत दूर तलक जाती है। ਮੈਂ ਤੇ ਇਹੀ ਕਹਾਂਗਾ ਕਿ ਜੋ ਹੋ ਰਿਹਾ ਹੈ ਨਾ, ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਪੰਜਾਬੀ ਫਿਲਮ ਇੰਡਸਟਰੀ ਦੀ ਜੋ ਹਾਲਤ ਅਸੀਂ ਦੇਖੀ ਹੈ, ਹੰਢਾਈ ਹੈ, ਭੁਗਤੀ ਹੈ, ਉਹ ਇਹਨਾਂ ਬੱਚਿਆਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ।
ਹੂੰ ਹੂੰ
ਮੈਨੂੰ ਇਸ ਲਾਈਨ ਦੇ ਵਿੱਚ ਜ਼ਿਆਦਾ ਨਹੀਂ ਤਾਂ 53ਵਾਂ ਸਾਲ ਜਾ ਰਿਹਾ ਹੈ। ਮੇਰੇ ਸਿਰਫ ਇੱਕ ਹੀ ਸੀਨੀਅਰ ਹੈ ਜੋ ਜਿਉਂਦਾ ਜਾਗਦਾ ਹੈ ਅੱਜ ਦੀ ਡੇਟ 'ਚ, ਉਹਦਾ ਨਾਂ ਹੈ ਵਿਜੇ ਟੰਡਨ, ਉਹ ਬੰਬੇ ਨੇ। ਔਰ ਮੈਂ ਇਹੀ ਕਹਾਂਗਾ ਕਿ ਜਦੋਂ ਮੈਂ ਬੰਬੇ ਗਿਆ ਸੀ 73 ਦੇ ਵਿੱਚ ਪਹਿਲੀ ਵਾਰ, ਤੇ ਮੇਰਾ ਉਹ ਪਹਿਲਾ ਮਿੱਤਰ ਬਣਿਆ ਸੀ ਔਰ ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਹੁੰਦਾ ਹਾਂ ਕਿ he is my first and fast friend. ਪਰ ਜੋ ਅੱਜ ਹਾਲਾਤ ਅਸੀਂ ਦੇਖ ਰਹੇ ਹਾਂ, ਮਹਿਸੂਸ ਕਰ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਮੈਨੂੰ ਇੱਕ ਸਮਝ ਵਿੱਚ ਨਹੀਂ ਆ ਰਹੀ ਕਿ ਕਿਉਂ ਲੋਕ ਇਸ ਤਰਫ ਚੱਲ ਪਏ ਹੈ।
ਹੂੰ
ਕਿਆ ਪੰਜਾਬੀ ਐਕਟਰ ਹੀ ਰਹਿ ਗਏ ਇਹਨਾਂ ਨੂੰ ਲੱਤਾਂ ਖਿੱਚਣ ਵਾਸਤੇ?
ਹੂੰ
ਔਰ ਬੜਾ ਮੈਨੂੰ ਦੁੱਖ ਦੇ ਨਾਲ ਕਹਿਣਾ ਪੈਂਦਾ ਹੈ ਕਿ ਸਾਡੇ ਪੰਜਾਬੀ ਬੱਚੇ ਹੀ, ਸਾਡੇ ਅਜ਼ੀਜ਼ ਇਹੀ ਆਪਣੇ ਭਰਾਵਾਂ ਦੀਆਂ ਲੱਤਾਂ ਖਿੱਚਣ ਲੱਗੇ ਹੋਏ ਆ।
ਹੂੰ
ਇਹ ਬਹੁਤ ਮਾੜੀ ਗੱਲ ਹੈ।
ਤੁਹਾਨੂੰ ਲੱਗਦਾ ਅੱਜ ਉਹਨਾਂ ਨੂੰ ਸ਼ਰਮ ਵੀ ਆ ਰਹੀ ਹੋਏਗੀ, ਕਿਉਂਕਿ ਉਹਨਾਂ ਨੇ ਆਪਣੇ ਸੋਸ਼ਲ ਹੈਂਡਲ ਤੋਂ ਸਾਰੇ ਮੈਸੇजेस ਡਿਲੀਟ ਕਰਤੇ ਕਿ ਅਸੀਂ ਪੰਜਾਬ ਨੂੰ ਮੂੰਹ ਕੀ ਵਿਖਾਵਾਂਗੇ, ਹੁਣ ਪੰਜਾਬੀਆਂ ਨੂੰ ਕੀ ਮੂੰਹ ਵਿਖਾਵਾਂਗੇ, ਜਲਦਬਾਜ਼ੀ ਕਰਕੇ।
ਹਾਂ, ਬਿਲਕੁਲ।
ਹੂੰ
ਅਰੇ ਯਾਰ, ਤੁਹਾਨੂੰ ਤਾਂ ਖੁਦ ਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਸਾਡਾ ਇੱਕ ਬੱਚਾ ਕਿੱਥੋਂ ਉੱਠ ਕੇ ਕਿੱਥੇ ਪਹੁੰਚਿਆ ਹੈ।
ਹੂੰ
ਮੈਂ ਉਹਨੂੰ ਪੰਜਾਬੀ ਫਿਲਮਾਂ ਦਾ ਨਹੀਂ, ਪੰਜਾਬੀਅਤ ਦਾ ਮਾਈਕਲ ਜੈਕਸਨ ਕਹਿੰਦਾ ਹੈ।
ਹੂੰ
ਉਹਨੇ ਜਿੰਨਾ ਨਾਂ ਕਮਾਇਆ ਹੈ, ਪਹਿਲਾਂ ਮੂਸੇ ਵਾਲੇ ਦਾ ਕਮਾਇਆ ਸੀਗਾ, ਉਹ ਨਹੀਂ ਹਜ਼ਮ ਹੋਇਆ ਲੋਕਾਂ ਨੂੰ।
ਬਿਲਕੁਲ। ਹੂੰ
ਆ ਹੁਣ ਤੁਹਾਡੇ ਸਾਹਮਣੇ ਦਿਲਜੀਤ। ਹੁਣ ਤੁਹਾਨੂੰ ਹੈਰਾਨੀ ਹੋਏਗੀ ਕਿ ਉਹਦੀ ਪਹਿਲੀ ਫਿਲਮ ਮੇਰੇ ਨਾਲ ਸੀਗੀ,
ਅੱਛਾ ਜੀ, ਕਿਹੜੀ?
ਮੇਲ ਕਰਾ ਦੇ ਰੱਬਾ। ਤੁਸੀਂ ਦੇਖੀ ਫਿਲਮ?
ਬਿਲਕੁਲ ਦੇਖੀ ਹੈ, ਦੇਖੀ ਹੈ ਜੀ।
ਦੇਖੀ ਹੈ? ਲਾਸਟ ਦੇ ਵਿੱਚ ਹਾਕੀ ਲੈ ਕੇ ਆਉਂਦਾ ਹੈ,
ਹੂੰ
ਕਿਉਂਕਿ ਉਹਦੇ ਵਿੱਚ ਕਲੈਸ਼ ਹੀ ਦੋ ਦਾ ਹੁੰਦਾ ਹੈ,
ਹੂੰ
ਇੱਕ ਰਾਜਵੀਰ ਗਿੱਲ ਤੇ ਰਾਜਵੀਰ ਢਿੱਲੋਂ।
ਹੂੰ
ਇਹ ਰਾਜਵੀਰ ਢਿੱਲੋਂ ਦਾ ਰੋਲ ਕੀਤਾ ਇਹਨੇ।
ਹੂੰ
ਅਦਰਵਾਈਜ਼ ਇਹਦਾ ਜ਼ਿਕਰ ਆਉਂਦਾ ਹੈ ਪ੍ਰਿੰਸੀਪਲ ਔਰ ਮੇਰੇ ਬਾਰੇ, ਮਤਲਬ ਜ਼ਿਕਰ ਇਹਦਾ ਹੀ ਆਉਂਦਾ ਕਿ ਰਾਜਵੀਰ ਢਿੱਲੋਂ ਕੌਣ ਹੈ ਤੇ ਰਾਜਵੀਰ ਗਿੱਲ ਕੌਣ ਹੈ।
ਹੂੰ
ਰਾਜਵੀਰ ਗਿੱਲ ਦਾ ਰੋਲ ਕੀਤਾ ਸੀ ਜਿੰਮੀ ਸ਼ੇਰਗਿੱਲ ਨੇ,
ਹੂੰ
ਜਿਹੜਾ ਕਿ ਇੱਕ ਉਹ ਦਿਖਾਇਆ ਫਲਰਟ ਟਾਈਪ ਦਾ ਬੰਦਾ ਜਿਹੜਾ ਨੀਰੂ ਬਾਜਵਾ ਦੇ ਪਿੱਛੇ ਪਿਆ ਹੋਊਗਾ।
ਹੂੰ
ਨੀਰੂ ਬਾਜਵਾ ਦੇ ਨਾਲ ਮੇਰੀ ਉਹ ਸੈਕਿੰਡ ਫਿਲਮ ਸੀਗੀ, ਉਹਦੇ ਫਾਦਰ ਦਾ ਰੋਲ।
ਬਿਲਕੁਲ। ਓਕੇ।
ਪਹਿਲੀ ਫਿਲਮ ਸੀਗੀ ਹੀਰ ਰਾਂਝਾ, ਜਿਹੜੀ ਹਰਭਜਨ ਮਾਨ ਨੇ ਬਣਾਈ ਸੀ।
ਹੂੰ
ਉਦੋਂ ਇਹਦੇ ਨਾਲ ਪਹਿਲੀ ਮੇਰੀ ਮੁਲਾਕਾਤ ਹੋਈ। ਦੂਸਰੀ ਫਿਲਮ ਨਾਲ ਦੀ ਨਾਲ ਆਈ, ਜਿਹਨੇ ਮੇਰਾ ਦਿਲ ਲੁੱਟਿਆ। ਉਹਦੇ ਵਿੱਚ ਮੇਰੀ ਟਰਬਨ ਨਹੀਂ ਸੀਗੀ, ਸਿਰਫ ਦਾੜ੍ਹੀ ਛੋਟੀ ਛੋਟੀ ਹੁੰਦੀ ਹੈ, ਸ਼ਾਇਦ ਉਹ ਵੀ ਜ਼ਰੂਰ ਦੇਖੀ ਹੋਏਗੀ।
ਹੂੰ ਹੂੰ ਹੂੰ। ਸਰ, ਤੁਹਾਨੂੰ ਤਾਂ ਬਹੁਤ ਫਿਲਮਾਂ, ਸਾਰੀਆਂ ਫਿਲਮਾਂ 'ਚ ਹੀ ਦੇਖਿਆ ਸਰ ਤੁਹਾਨੂੰ।
ਤੇ ਉਹਦੇ ਵਿੱਚ ਵੀ ਮੈਂ ਨੀਰੂ ਬਾਜਵਾ ਦੇ ਫਾਦਰ ਦਾ ਰੋਲ ਕੀਤਾ।
ਮੈਨੂੰ ਜਿਹੜੀ ਤੁਸੀਂ ਪਹਿਲੀ ਫਿਲਮ ਦਾ ਜ਼ਿਕਰ ਕਰ ਰਹੇ ਸੀ, ਮੈਨੂੰ ਉਹਦਾ ਇੱਕ ਇੱਕ ਸੀਨ ਵੀ ਯਾਦ ਹੈ।
ਅੱਛਾ, ਤੇ ਉਹਦੇ ਵਿੱਚ ਇਹ ਦੋ ਹੁੰਦੇ ਆ ਇੱਕ ਦੂਜੇ ਦੇ ਆਪੋਜ਼ਿਟ, ਜਿਹੜੇ ਨੀਰੂ ਬਾਜਵਾ ਨੂੰ ਚਾਹੁੰਦੇ ਆ।
ਹੂੰ
ਇੱਕ Diljit Dosanjh ਹੁੰਦਾ, ਦੂਜਾ ਗਿੱਪੀ ਗਰੇਵਾਲ ਹੁੰਦਾ। ਤਾਂ ਤੀਜੀ ਫਿਲਮ ਇਹਦੇ ਨਾਲ ਮੈਂ ਕੀਤੀ ਸੀ ਅੰਬਰਸਰੀਆ। ਕਹਿਣ ਦਾ ਮਤਲਬ ਹੈ ਇਹਨੂੰ ਮੈਂ ਬੜੇ ਨੇੜੇ ਤੋਂ ਦੇਖਿਆ, ਇਹ ਇੰਨਾ ਕੁ ਹੰਬਲ ਤੇ ਸ਼ੋਅ ਵੀ ਹੁੰਦਾ, ਦੱਸਦਾ ਵੀ ਹੈ, ਹੈ ਵੀ।
ਹੂੰ ਹੂੰ
ਫਿਰ ਇਹ ਕਿਉਂ ਇਸ ਤਰ੍ਹਾਂ ਦੀ ਕੰਟਰੋਵਰਸੀ, ਕਿਉਂ ਇਸ ਤਰ੍ਹਾਂ ਦੇ ਲੋਕ ਕਿਉਂ ਕਰ ਰਹੇ ਨੇ?
ਹੂੰ। ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਕਿਹਦਾ ਹੈ, ਕਿ ਇਹਨੂੰ ਬੈਨ ਕਰਵਾਇਆ ਗਿਆ?
ਇਹਦੇ 'ਚ ਇੱਕ ਚੀਜ਼ ਨਹੀਂ ਹੈ।
ਹੂੰ
ਇੱਕ ਤੇ ਮੈਂ ਇਹ ਅਲੱਗ ਤਰ੍ਹਾਂ ਦੀ ਪੋਲਿਟਿਕਸ, ਡਰਟੀ ਪੋਲਿਟਿਕਸ ਕਹਾਂਗਾ ਮੈਂ।
ਹੂੰ
ਦੂਜਾ ਇੱਕ ਅਲੱਗ ਤਰ੍ਹਾਂ ਦੀ ਈਗੋ
ਹੂੰ
ਕਲੈਸ਼, ਤੇ ਤੀਜਾ ਮੈਂ ਨਾਲ ਕਹਾਂਗਾ ਕਿ ਜੈਲਸੀ ਵੀ ਹੈ। ਹਿਊਮਨ ਬੀਇੰਗ ਦੇ ਵਿੱਚ ਹੀ ਨਹੀਂ, ਹੋਰ ਜੀਵਾਂ ਦੇ ਵਿੱਚ ਵੀ ਇੱਕ ਜੈਲਸੀ ਦੀ ਅਲੱਗ ਭਾਵਨਾ ਹੈ ਕਿ ਜਿਹੜਾ ਥੋੜ੍ਹਾ ਜਿਹਾ ਅੱਗੇ ਨਿਕਲ ਗਿਆ, ਕਿ ਇਹ ਕਿਉਂ ਨਿਕਲ ਗਿਆ ਤੇ ਕਿਵੇਂ ਨਿਕਲ ਗਿਆ, ਇਹ ਤੇ ਕਿਵੇਂ ਇਹਨੂੰ ਗਿਰਾਇਆ ਜਾ ਸਕਦਾ ਹੈ ਜਾਂ ਗਿਰਾਉਣਾ ਚਾਹੀਦਾ ਹੈ।
ਹੂੰ ਹੂੰ।
ਪਰ ਪਤਾ ਨਹੀਂ, ਮੈਨੂੰ ਕਹਿੰਦੇ ਹੋਏ ਬੜਾ ਅਜੀਬ ਲੱਗ ਰਿਹਾ ਹੈ, ਦੁੱਖ ਹੋ ਰਿਹਾ ਹੈ ਕਿ ਇਨਸਾਨ ਆਪਣੀ ਹੋਂਦ ਤੋਂ ਕਿਵੇਂ ਨਾ ਵਾਕਫ ਹੈ। ਇਨਸਾਨ ਕੀ ਚੀਜ਼ ਹੈ?
ਨਹੀਂ, ਬਾਲੀਵੁੱਡ ਜਿਵੇਂ ਪੂਰਾ ਫੈਨ ਬਣਿਆ ਹੋਇਆ ਸੀ, ਕਰੀਨਾ ਕਪੂਰ, ਹੋਰ ਜਿੰਨੇ ਵੱਡੀਆਂ ਵੱਡੀਆਂ ਫੈਮਲੀਜ਼ ਨੇ, ਉਹ ਇਸ ਵਕਤ Diljit Dosanjh ਦੇ ਮਗਰ ਮਗਰ ਨੇ। ਤੇ ਤੁਹਾਨੂੰ ਲੱਗਦਾ ਕਿ ਬਾਲੀਵੁੱਡ ਵੀ ਵੱਡਾ ਰੀਜ਼ਨ ਰਿਹਾ ਹੈ ਕਿ ਇਹਦਾ ਬਹੁਤ ਤੇਜ਼ੀ ਨਾਲ ਹਾਈਟ ਲੈ ਰਿਹਾ ਹੈ ਹਰ ਫਿਲਮ ਦੇ ਵਿੱਚ, ਬਾਲੀਵੁੱਡ ਦੀ ਫਿਲਮ 'ਚ?
ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਚੀਜ਼ ਇਨਸਾਨ ਆਪਣੀ ਹੋਂਦ ਤੋਂ, ਮੈਂ ਉਹੀ ਗੱਲ ਕਰ ਰਿਹਾ, ਤੁਸੀਂ ਮੇਰੀ ਗੱਲ ਤਰਫ ਧਿਆਨ ਨਹੀਂ ਦਿੱਤਾ।
ਹੂੰ
ਇਨਸਾਨ ਕੀ ਹੈ, ਆਦਮੀ ਕੀ ਹੈ? ਇੱਕ ਮਿੱਟੀ ਦਾ ਪੁਤਲਾ ਹੀ ਹੈ ਨਾ।
ਬਿਲਕੁਲ।
ਇੱਕ ਮਿੱਟੀ ਦੂਜੀ ਮਿੱਟੀ ਨਾਲ ਲੜ ਰਹੀ ਹੈ, ਇੱਕ ਮਿੱਟੀ ਦੂਜੀ ਮਿੱਟੀ ਦੇ ਨਾਲ ਜੈਲਸੀ ਕਰ ਰਹੀ ਹੈ।
ਹੂੰ
ਇੱਕ ਮਿੱਟੀ ਦੂਜੀ ਮਿੱਟੀ ਨੂੰ ਗਿਰਾ ਰਹੀ ਹੈ ਔਰ ਮਿੱਟੀ ਮਿੱਟੀ ਦੇ ਵਿੱਚ ਚਲੇ ਜਾਣਾ ਹੈ ਇਸ ਮਿੱਟੀ ਨੇ, ਦੋਵੇਂ ਮਿੱਟੀਆਂ।
ਹੂੰ
ਲੇਕਿਨ ਇਹ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਵੀ ਜੋ ਜੀਵਨ ਦਿੱਤਾ ਹੈ ਕੁਦਰਤ ਨੇ, ਤੁਹਾਨੂੰ ਇੱਥੇ ਭੇਜਿਆ ਹੈ, ਇਹਨੂੰ ਇੱਕ ਸੱਚੇ ਮਨ ਦੇ ਨਾਲ, ਅੱਛੀ ਸੋਚ ਦੇ ਨਾਲ ਉਹਨੂੰ ਹੰਢਾਓ, ਉਹਨੂੰ ਕਿਉਂ ਬਰਬਾਦ ਕਰ ਰਹੇ ਹੋ?
ਹੂੰ ਹੂੰ
ਪਰ ਇਹ ਸੋਚ ਸਿਰਫ ਇੱਕ ਪੈਸਾ ਇਹੀ ਰਹਿ ਗਈ ਹੈ ਜ਼ਿੰਦਗੀ 'ਚ। ਇਹਦੇ ਕੋਲ ਇੰਨੇ ਪੈਸੇ ਹੋ ਗਏ, ਉਹਦੇ ਕੋਲ ਇੰਨੇ, ਖਾਣੀਆਂ ਉਹ ਦੋ ਰੋਟੀਆਂ, ਕਈਆਂ ਨੂੰ ਤਾਂ ਦੋ ਰੋਟੀਆਂ ਵੀ ਨਸੀਬ ਨਹੀਂ ਹੁੰਦੀ, ਇੱਕ ਰੋਟੀ ਵੀ ਮਿਲ ਜਾਂਦੀ ਉਹ ਸ਼ੁਕਰ ਮਨਾਉਂਦਾ ਹੈ ਕਿ ਇਹ ਪਰਮਾਤਮਾ ਤੇਰਾ ਬਹੁਤ ਬਹੁਤ ਸ਼ੁਕਰ ਹੈ।
ਹੂੰ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵੱਡਾ ਰੀਜ਼ਨ ਕਿ ਇੱਕ ਮਿੰਟ 'ਚ ਹੀ ਗੱਦਾਰ ਵੀ ਕਹਿ ਦੇਣਾ ਕਿ Diljit Dosanjh ਤਾਂ ਗੱਦਾਰ ਹੈ ਜੀ, ਦੇਸ਼ ਦਾ ਗੱਦਾਰ ਹੈ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਕਿ ਲੋਕਾਂ ਨੂੰ ਤੇਜ਼ੀ ਕੀ ਹੈ?
ਨਹੀਂ, ਉਹਨੇ ਕੀ ਕੀਤੀ, ਉਹਨੂੰ ਕੀ ਕੀਤਾ ਉਹਨੇ?
ਬਿਲਕੁਲ ਇਹੀ ਸੋਸ਼ਲ ਮੀਡੀਆ ਮੋਢੇ ਤੇ ਬਿਲਕੁਲ।
ਗੱਦਾਰੀ ਦਾ ਕੰਮ ਹੈ, ਹੈਂ? ਤਿਰੰਗਾ ਲੈ ਕੇ ਮੋਢੇ ਤੇ ਲੈ ਕੇ ਵਰਲਡ ਦੇ ਵਿੱਚ ਜਾ ਕੇ ਸ਼ੋਅ ਆਫ ਕਰ ਰਿਹਾ ਕਿ ਮੈਂ ਹਿੰਦੁਸਤਾਨ, ਹਿੰਦੁਸਤਾਨ ਮੋਢੇ ਤੇ ਚੁੱਕ ਰਿਹਾ ਹੈ ਤੇ ਨਾਲ ਬੋਲ ਰਿਹਾ ਹੈ ਆਪਣੇ ਪੰਜਾਬ ਬਾਰੇ ਕਿ ਪੰਜਾਬੀ ਆ ਗਏ ਹੋਏ।
ਹੂੰ
ਕਿੰਨਾ ਮਸ਼ਹੂਰ ਹੋਇਆ, ਹਰ ਦੂਸਰਾ ਬੱਚਾ ਬੋਲ ਰਿਹਾ ਇਸ ਗੱਲ ਨੂੰ, ਹੈਂ।
ਹੂੰ ਬਿਲਕੁਲ।
ਪੰਜਾਬੀਅਤ, ਪੰਜਾਬ, ਹਿੰਦੁਸਤਾਨ ਦਾ ਨਾਂ ਰੋਸ਼ਨ ਕਰ ਰਿਹਾ ਹੈ ਫੋਰਨ ਪੂਰੇ ਵਰਲਡ ਦੇ ਵਿੱਚ।
ਪੂਰੇ ਦੂਸਰੇ ਸੂਬਿਆਂ ਦੇ ਵਿੱਚ ਲੋਕ ਕਹਿ ਰਹੇ ਮੈਂ ਹੂੰ ਪੰਜਾਬ, ਦੂਸਰੇ ਸੂਬਿਆਂ ਦੇ ਲੋਕ ਕਹਿ ਰਹੇ ਗਾਣੇ ਦੇ ਨਾਲ ਕਿ ਮੈਂ ਹੂੰ ਪੰਜਾਬ।
ਹਾਂਜੀ, ਹਾਂ ਹਾਂ। ਜੀ ਤੁਹਾਡੇ ਐਡੀ ਤੁਹਾਡੀ ਖੁਦਗਰਜ਼ੀ ਇੰਨੀ ਆ ਗਈ ਹੈ ਯਾਰ।
ਇੱਕ ਉਹ ਨੇ ਸੋਸ਼ਲ ਮੀਡੀਆ, ਤੁਹਾਨੂੰ ਲੱਗਦਾ ਕਿ ਕੋਈ ਸ਼ਰਾਰਤੀ ਅਨਸਰ ਹੁੰਦੇ ਨੇ, ਵਿਹਲੇ ਟਾਈਪ ਦੇ ਲੋਕ ਹੁੰਦੇ ਨੇ ਕਿ ਇੱਕ ਚਲਾਉਂਦੇ ਨੇ?
ਨਹੀਂ, ਇਹਦੇ ਵਿੱਚ ਉਹੀ ਮੈਂ ਪਹਿਲਾਂ ਹੀ ਸ਼ੁਰੂ 'ਚ ਕਿੱਥੇ ਕੀ ਕਿਹਾ ਸੀਗਾ, ਬਾਤ ਨਿਕਲੇਗੀ ਤਾਂ ਬਹੁਤ ਦੂਰ ਤਲਕ ਜਾਏਗੀ।
ਬਿਲਕੁਲ ਦੂਰ ਤੱਕ।
ਇਹ ਬਹੁਤ ਨੁਕਸਾਨ ਕਰਨਗੇ ਕਿਸੇ ਨਾ ਕਿਸੇ ਦਾ,
ਹੂੰ
ਕਿਉਂਕਿ ਅਸੀਂ ਨੁਕਸਾਨ ਕਰਕੇ ਹੀ, ਜਿਵੇਂ ਮੱਛੀ ਪੱਥਰ ਚੱਟ ਕੇ ਮੁੜਦੀ ਹੈ ਨਾ, ਉਹ ਹਾਲ ਇਹਨਾਂ ਨੇ ਕਰ ਦਿੱਤਾ ਕਿ ਬਈ ਅਸੀਂ ਇਹ ਚੀਜ਼ ਛੱਡ ਨਹੀਂ ਸਕਦੇ, ਇਹ ਲਾਲਚਪਣਾ ਛੱਡ ਨਹੀਂ ਸਕਦੇ।
ਹੂੰ ਹੂੰ
ਕਿਉਂ ਬਈ? ਕਿਉਂ ਨਹੀਂ ਸੋਚਦੇ ਕਦੇ ਅੰਦਰ ਬੈਠ ਕੇ? ਉਹ ਬੰਦਾ ਪਾਠ ਕਰਦਾ, 24 ਘੰਟੇ ਰੱਬ ਦਾ ਨਾਂ ਲੈਂਦਾ ਹੈ, ਹੈਂ, ਉਹ ਯੋਗਾ ਕਰਦਾ ਹੈ, ਕੀ ਕੀ ਨਹੀਂ ਉਹ ਕਰਦਾ, ਸਾਰਿਆਂ ਨੂੰ ਪਿਆਰ ਵੰਡਦਾ, ਪਿਆਰ ਲਿਆ ਉਹਨੇ, ਹੈਂ।
ਹੂੰ ਹੂੰ ਬਿਲਕੁਲ।
ਜੇ ਉਹ ਇਸ ਮੁਕਾਮ ਤੇ ਪਹੁੰਚਿਆ ਤੇ ਉਹਦੇ ਪਿੱਛੇ ਉਹਦਾ ਦੇਖੋ ਨਾ, ਉਹਦੀ ਤਪੱਸਿਆ, ਉਸਦੀ ਮਿਹਨਤ ਤੇ ਉਸਦੀ ਹੰਬਲਨੈਸ, ਇਹ ਕਿਉਂ ਨਹੀਂ ਦੇਖਦੇ?
ਜਦੋਂ ਇਲੂਮੀਨਾਟੀ ਦਾ ਵੀ ਨਾਮ ਆਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਕ੍ਰਿਟੀਸਾਈਜ਼ ਕੀਤਾ ਗਿਆ ਸੀਗਾ ਕਿ ਇੱਕ ਮਿੰਟ ਲਗਾਉਂਦੇ ਨੇ ਲੋਕ,
ਨਹੀਂ, ਇਹ ਹਾਂ ਕਰਦੇ ਹੈ ਠੀਕ, ਹਾਂ, ਬਹੁਤ ਬਹੁਤ ਨਾ ਉਛਲਿਆ, ਬਹੁਤ ਨਾ ਉਛਲਿਆ।
ਕਿ ਲਾਇਸੈਂਸ ਦੇ ਦਿੰਦੇ ਨੇ ਕਿ ਇਹ ਬੰਦਾ ਫੇਲ ਹੈ, ਇਹ ਪਾਸ ਹੈ।
ਹਾਂ, ਨਹੀਂ ਨਹੀਂ ਨਹੀਂ, ਤੁਸੀਂ ਹੁਣ ਉਹੀ ਹੈ ਕਿ ਇਸ ਚੀਜ਼ ਤੋਂ ਉੱਪਰ ਉੱਠੋ।
ਸਭ ਤੋਂ ਪਹਿਲਾਂ ਇਨਸਾਨੀਅਤ ਦਾ ਜਿਹੜੀ ਹੈਗੀ ਹੈ ਇੱਕ ਨਜ਼ਰੀਆ, ਉਹ ਚੀਜ਼ ਨੂੰ ਲੈ ਕੇ ਚੱਲੋ। ਜ਼ਿੰਦਗੀ ਦੇ ਵਿੱਚ ਇਹੀ ਕੁਝ ਨਹੀਂ ਹੈ, ਨਾ ਜਾਣੇ ਕਿਸ ਮੋੜ 'ਤੇ ਸ਼ਾਮ ਹੋ ਜਾਏ, ਨੋਬਡੀ ਨੋਜ਼। ਕਿਸੇ ਨੂੰ ਪਤਾ ਹੈ? ਹੁਣੇ ਕੁੜੀ ਇੱਕ ਚਲੇ ਨਹੀਂ ਗਈ?
ਬਿਲਕੁਲ ਬਿਲਕੁਲ।
ਹੈਂ, ਜਵਾਨ, ਮੇਰਾ ਖਿਆਲ ਹੈ 40 41 ਸਾਲਾਂ ਦੀ ਸੀ ਕਿ ਕਿੰਨੇ ਸੀ, 42 ਸਾਲਾਂ ਦੀ ਕੀ ਉਮਰ ਸੀਗੀ?
ਹਾਰਟ ਅਟੈਕ, 42 ਸਾਲ ਦੇ, 42 ਸਾਲ।
ਸੋ ਕਹਿਣ ਦਾ ਮਤਲਬ ਹੈ ਕਿ ਤੁਸੀਂ ਕਿਉਂ ਭੁੱਲ ਜਾਂਦੇ ਆ? ਫਿਰ ਕਹਾਵਤ ਹੈ ਦੂਸਰੀ ਬਜ਼ੁਰਗ, ਓਏ ਰੱਬ ਤੋਂ ਡਰੋ। ਰੱਬ ਕੀ ਹੈ? ਰੱਬ, ਗੋਡ, ਕੁਦਰਤ ਕੀ ਚੀਜ਼ ਕੀ ਹੈ? ਉਹਨੂੰ ਅਸੀਂ ਨਾਂ ਦਿੱਤੇ ਹੈ।
ਮਾਹਲ ਸਾਹਿਬ, ਇਹਦੇ 'ਤੇ ਸੁਧਾਰ ਕਿਵੇਂ ਹੋ ਸਕਦਾ? ਕਿਉਂਕਿ ਸੋਸ਼ਲ ਮੀਡੀਆ ਤੇ ਜਾ ਕੇ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਕਮੈਂਟ ਪਾਉਣ ਤੋਂ ਨਹੀਂ ਰੋਕ ਸਕਦੇ। ਇੱਕ ਮਿੰਟ 'ਚ ਪੋਸਟ ਪਾਤੀ, ਵਾਇਰਲ ਹੋ ਗਈ, ਜਾਂ ਕੁਝ ਲੋਕ ਬੈਠੇ ਨੇ ਆਪਣੇ ਪੰਜਾਬੀ ਹੋਏ ਹੈਗੇ ਨੇ, ਆਪਣੇ ਪੰਜਾਬੀ ਹੋਏ ਹੈਗੇ ਨੇ, ਲਾਇਸੈਂਸ ਦੇਣ ਦਾ ਉਹਨਾਂ ਨੇ ਠੇਕਾ ਲਿੱਤਾ ਹੋਇਆ, ਪੱਗ ਦੀ ਗੱਲ ਵਿੱਚ ਆ ਜਾਂਦੀ ਹੈ, ਉਹ ਪੰਜਾਬੀ ਸੀ ਤਾਂ ਇੱਦਾਂ ਹੁੰਦਾ।
ਇਹਨਾਂ ਨੂੰ ਕੋਈ ਨਹੀਂ ਸੁਧਾਰ ਸਕਦਾ। ਨਾ, ਨਹੀਂ ਨਹੀਂ
ਇਹਦੇ ਤੇ ਰੋਕ ਕਿਵੇਂ ਲੱਗ ਸਕਦੀ ਹੈ?
ਨਹੀਂ ਨਹੀਂ, ਇਹਨਾਂ ਨੇ ਨਹੀਂ ਰੁਕਣਾ। ਮੈਂ ਪਹਿਲਾਂ ਵੀ ਕਿਹਾ ਥੋੜ੍ਹੀ ਦੇਰ ਪਹਿਲਾਂ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ।
ਹੂੰ
ਜਦੋਂ ਇਹਨਾਂ ਨੂੰ ਖੁਦ ਕਿਤੇ ਇਹੋ ਜਿਹਾ ਇਹਨਾਂ ਨੂੰ ਠੋਕਰ ਲੱਗੇਗੀ, ਅਹਿਸਾਸ ਹੋਏਗਾ, ਉਦੋਂ ਫਿਰ ਇਹ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਉਦੋਂ ਕਰਨਗੇ।
ਹੂੰ
ਉਸ ਤੋਂ ਪਹਿਲਾਂ ਮੇਰਾ ਤਾਂ ਖਿਆਲ ਹੈ ਮੁਸ਼ਕਿਲ ਹੈ, ਕਿਉਂਕਿ ਡਰਦਾ ਹੀ ਨਹੀਂ ਬੰਦਾ। ਉਹ ਅੱਜ ਦੇਖਦਾ ਹੈ, ਕੱਲ੍ਹ ਬਾਰੇ ਤਾਂ ਸੋਚਦਾ ਹੀ ਨਹੀਂ। ਠੀਕ ਹੈ, ਕਿਸੇ ਪੱਖੋਂ ਤੁਸੀਂ ਅੱਗੇ ਵਧਣ ਵਾਸਤੇ ਅੱਜ ਨੂੰ ਦੇਖੋ, ਅੱਛਾਈ ਨੂੰ ਦੇਖੋ, ਬੁਰਾਈ ਨੂੰ ਇਗਨੋਰ ਕਰੋ, ਕਿਸੇ ਦਾ ਹੱਕ ਨਾ ਮਾਰੋ। ਕਿੰਨੇ ਬੜੇ ਬੜੇ ਪੀਰ, ਪੈਗੰਬਰ, ਗੁਰੂ, ਅਵਤਾਰ ਇਹ ਕਹਿ ਗਏ ਹੈ, ਹੈਂ, ਤੇ ਤੁਸੀਂ ਉਹਨਾਂ ਦੀ ਤਰਫ ਧਿਆਨ ਹੀ ਨਹੀਂ ਤੁਹਾਡਾ।
ਹੂੰ
ਤੁਸੀਂ ਸਿਰਫ ਇਹ ਹੈ ਮਤਲਬ ਪ੍ਰਸਤ, ਇੰਨੀ ਖੁਦਗਰਜ਼ੀ ਕਿ ਮੁਝੇ ਮੁਝੇ ਮੁਝੇ, ਮੈਨੂੰ ਮਿਲ ਜਾਵੇ ਮਿਲ ਜਾਵੇ, ਬਾਕੀ ਨੂੰ ਮਿਲੇ ਨਾ ਮਿਲੇ।
ਹੂੰ
ਆ ਦੇਖ ਲਓ ਕਹੇ ਕਹੇ ਜੀ ਕੁਕਰਮ ਹੋ ਰਹੇ ਨੇ ਇਸ ਹਿੰਦੁਸਤਾਨ ਕਿਆ ਪੂਰੇ ਵਰਲਡ 'ਚ।
ਹੂੰ
ਔਰ ਜਨਸੰਖਿਆ ਇੰਨੀ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਪੈਸਾ ਪੈਸਾ, ਪੈਸੇ ਤੋਂ ਬਿਨਾਂ ਕੁਝ ਨਹੀਂ ਹੈ।
ਹੂੰ
ਔਰ ਇਹ ਮਿੱਟੀ, ਮੈਂ ਤਾਂ ਇਹੀ ਕਹਾਂਗਾ, ਇਹ ਮਿੱਟੀ ਪਾਗਲ ਹੋ ਗਈ ਹੈ ਔਰ ਦੂਸਰੇ ਨੂੰ ਕੁਝ ਨਹੀਂ ਸਮਝਦੀ, ਜਦ ਕਿ ਸਾਹਮਣੇ ਵਾਲਾ ਵੀ ਮਿੱਟੀ ਹੈ, ਤੁਸੀਂ ਵੀ ਮਿੱਟੀ ਹੈ। ਕਿਹੜੀ ਮਿੱਟੀ ਨੇ ਕਦੋਂ ਢਹਿ ਜਾਣਾ ਨਹੀਂ ਪਤਾ।
ਹੂੰ ਹੂੰ
ਕਦੇ ਸੋਚਿਆ? ਕਦੇ ਤੁਸੀਂ ਵੀ ਬੈਠ ਕੇ ਸੋਚਿਓ ਸਵੇਰ ਸ਼ਾਮ ਕਿ ਇਹ ਕਹਿ ਕੇ ਗਿਆ ਸ਼ਿਵਿੰਦਰ ਮਾਹਲ ਕੁਝ ਬੋਲ ਗਿਆ ਹੈ ਕਿ ਮਿੱਟੀ, ਇਹਦੇ ਤਾਂ ਗਾਣੇ ਬਣੇ ਹੋਏ ਹੈ।
ਹੂੰ
ਆਸਾ ਸਿੰਘ ਮਸਤਾਨਾ ਕਦੇ ਗਾ ਗਿਆ ਮਿੱਟੀ ਦੇ ਉੱਤੇ, ਰਫੀ ਸਾਹਿਬ ਗਾ ਗਏ ਮਿੱਟੀ ਦੇ ਉੱਤੇ, ਪਤਾ ਨਹੀਂ ਕਿੰਨੇ ਕਿੰਨੇ ਸਿੰਗਰ ਗਾ ਗਏ ਹੈ ਕਿ ਇੱਕ ਮਿੱਟੀ ਦੂਜੀ ਮਿੱਟੀ ਨੂੰ ਬਰਦਾਸ਼ਤ ਹੀ ਨਹੀਂ ਕਰਦੀ।
ਬਰਦਾਸ਼ਤ ਨਹੀਂ ਕਰਦੀ।
ਅਸੀਂ ਮਿੱਟੀ ਸਵੇਰ ਤੋਂ ਲੈ ਕੇ ਮਿੱਟੀ ਖਾਂਦੇ ਹਾਂ, ਮਿੱਟੀ ਪੀਂਦੇ ਹਾਂ, ਮਿੱਟੀ ਹੰਢਾਉਂਦੇ ਹਾਂ।
ਹੂੰ
ਮਿੱਟੀ ਨਾਲ ਲੜਦੇ ਆ, ਮਿੱਟੀ 'ਚ ਪਿਆਰ ਵੰਡਦੇ ਆ, ਮਿੱਟੀ ਤੋਂ ਹੀ ਪਿਆਰ ਲੈਂਦੇ ਆ, ਤੇ ਘੁੰਮ ਫਿਰਾ ਕੇ ਇੱਕ ਦਿਨ ਇਹ ਮਿੱਟੀ ਨੇ ਮਿੱਟੀ 'ਚ ਚਲੇ ਜਾਣਾ, ਫਿਰ ਮਿੱਟੀ ਨੇ ਉਗਣਾ, ਕੋਈ ਫੁੱਲਾਂ ਦੇ ਰੂਪ 'ਚ, ਕੋਈ ਕਿਸੇ ਬਨਸਪਤੀ ਦੇ ਰੂਪ 'ਚ।
ਹੰਕਾਰ ਤੁਹਾਡਾ ਇੱਥੇ ਹੀ ਰਹਿ ਜਾਣਾ।
ਹਾਂ, ਕੁਛ ਨਹੀਂ ਹੈ। ਕਾਹਦਾ ਹੰਕਾਰ? ਕਿਸ ਚੀਜ਼ ਦਾ ਹੰਕਾਰ? ਇਸ ਵਜੂਦ ਦਾ ਹੰਕਾਰ? ਹੱਦ ਹੋ ਗਈ। ਅੱਜ ਜਵਾਨ ਹੈ, ਅੱਜ ਚਿਹਰੇ ਤੇ ਨੂਰ ਹੈ ਤੁਹਾਡੇ, ਆਉਣ ਵਾਲੇ ਦਿਨਾਂ 'ਤੇ ਝੁਰੜੀਆਂ ਪੈ ਜਾਣੀਆਂ ਹੈ।
ਬਿਲਕੁਲ।
ਵਕਤ ਦੇ ਨਾਲ ਨਾਲ ਇਹ ਪਿੰਜਰ ਮਤਲਬ ਇੱਕਦਮ ਖਤਮ ਹੋ ਜਾਣਾ। ਕਿਸੇ ਨੇ ਨਹੀਂ ਸੋਚਿਆ।
ਮਾਹਲ ਸਾਹਿਬ, ਤੁਹਾਨੂੰ ਲੱਗਦਾ ਕਿ Diljit Dosanjh ਦੀ ਮੂਵੀ ਜਿਹੜੀ ਹੈ ਉਹਨੂੰ ਦੇਸ਼ ਦੇ ਵਿੱਚ ਰਿਲੀਜ਼ ਕਰ ਦੇਣਾ ਚਾਹੀਦਾ?
ਬਿਲਕੁਲ 100%। ਨਾਲੇ ਉਹਨੂੰ ਕੀ ਪਤਾ ਸੀ? ਨਾਲੇ ਇੱਕ ਗੱਲ ਤੁਹਾਨੂੰ ਦੱਸਾਂ, ਸ਼ਾਇਦ ਤੁਹਾਡੀ ਨੌਲੇਜ 'ਚ ਨਹੀਂ ਹੈ ਕਿ ਜਦੋਂ ਇਹ ਫਿਲਮ ਬਣਦੀ ਹੈ, ਕੌਣ ਬਣਾਉਂਦਾ ਇਹ ਫਿਲਮ, ਦੱਸ ਸਕਦੇ ਹੋ?
Producer, director.
Producer ਪੈਸਾ ਲਾਉਂਦਾ ਹੈ, ਡਾਇਰੈਕਟਰ ਨੂੰ ਲੈਂਦਾ ਹੈ, ਉਹ ਤੋਂ ਬਾਅਦ ਕਹਾਣੀ ਤਿਆਰ ਕਰਦੇ ਹੈ, ਕਹਾਣੀ ਦੇ ਨਾਲ ਮਿਊਜ਼ਿਕ ਬਣਦਾ ਹੈ, ਫਿਰ ਆਰਟਿਸਟ ਚੁਣੇ ਜਾਂਦੇ ਹੈ, ਕਿਹਦਾ ਰੋਲ ਕਿਹਨੂੰ ਦੇਣਾ ਹੈ, ਕੌਣ ਕਿੱਥੇ ਫਿੱਟ ਹੈ। ਇਹਨਾਂ ਵਿਚਾਰਿਆਂ ਨੂੰ ਕੀ ਪਤਾ ਹੈ? ਇਹ ਤਾਂ ਕਠਪੁਤਲੀ ਹੈ,
ਤੁਹਾਨੂੰ ਲੱਗਦਾ ਜਦੋਂ ਇਹ ਮਾਮਲਾ ਸ਼ੁਰੂ ਹੋਇਆ ਸੀਗਾ ਉਦੋਂ ਬਹੁਤ ਜ਼ਿਆਦਾ ਨੈਗੇਟਿਵਿਟੀ ਸੀਗੀ? ਗੁਰੂ ਰੰਧਾਵਾ, ਬੀ ਪ੍ਰਾਕ ਵਰਗਿਆਂ ਨੇ ਵੀ ਬਿਨਾਂ ਸੋਚੇ ਸਮਝੇ ਪਤਾ ਨਹੀਂ ਉਹਨਾਂ ਨੇ ਕਿਹਦੀ, ਹਾਂ, ਉਹ ਕਿਹਦੀ TRP ਲੈਣੀ ਸੀ ਜਾਂ ਕਿਹਦੇ ਅੱਗੇ ਆਪਣੇ ਨੰਬਰ ਬਣਾਉਣੇ ਸੀ, ਕੀ ਕਰਨਾ ਸੀਗਾ, ਗੋਡ ਨੋਜ਼ ਜਾਂ ਉਹ ਜਾਣਨ, ਹਨਾ?
ਬੱਚੇ ਹੈ। ਨਹੀਂ ਨਹੀਂ ਨਹੀਂ, ਬੱਚੇ ਨਹੀਂ, ਬੱਚੇ ਹੈ। ਮੈਂ ਤਾਂ ਇਹੀ ਕਹਾਂਗਾ, ਸਾਡੇ ਤਾਂ ਸਾਰੇ ਬੱਚੇ ਅਜ਼ੀਜ਼ ਹੈ, ਨਾ ਸਮਝ ਹੈ।
ਮਤਲਬ ਕਿ ਬੜੀ ਬੜੀ
ਮੇਰਾ ਤਾਂ ਖਿਆਲ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਆਪਣੇ ਸ਼ਬਦ ਵਾਪਸ ਲੈਣੇ ਚਾਹੀਦੇ ਹੈ ਔਰ ਉਸ ਪਰਮਾਤਮਾ, ਉਸ ਪਰਵਰਦਿਗਾਰ ਤੋਂ ਡਰਨਾ ਚਾਹੀਦਾ ਹੈ ਕਿ ਇੱਥੇ ਸਾਤੋਂ ਗਲਤੀ ਹੋ।
ਮਤਲਬ ਕਿ ਜਿਹੜੀ ਨੈਗੇਟਿਵਿਟੀ ਸ਼ੁਰੂ ਹੋਈ ਸੀ, ਹੁਣ ਲੋਕ ਸਮਝ ਗਏ ਕਿ ਆਖਰ ਕਸੂਰ ਤਾਂ ਕੁਝ ਵੀ ਨਹੀਂ ਹੈਗਾ। ਹੁਣ ਉਹ ਜਿਹੜੀ ਨੈਗੇਟਿਵਿਟੀ ਇੰਨੀ ਹਾਈਪ ਤੇ ਗਈ ਸੀ, ਉਹ ਸਾਰੀ ਪੋਜ਼ਿਟਿਵਿਟੀ ਵੱਲ ਜਾ ਰਹੀ ਕਿ ਲੋਕ ਸਮਝਦੇ ਪਏ ਨੇ। ਪਹਿਲੇ ਤਾਂ ਲੋਕਾਂ ਨੂੰ ਸਮਝ ਨਹੀਂ ਲੱਗੀ ਹੋਇਆ ਕੀ।
ਹਾਂ, ਬਿਲਕੁਲ। ਨਾਲੇ ਇਹ ਕੀ ਹੈ ਹਿੰਦੁਸਤਾਨ ਪਾਕਿਸਤਾਨ, ਆਮ ਜਿਹੜੀ ਜਨਤਾ ਹੈ, ਅਸੀਂ ਵੀ ਜਾਣਦੇ, ਸਾਡੇ ਵੀ ਫਾਲੋਅਰ ਹੈ ਉੱਥੇ, ਬਹੁਤ ਪਿਆਰ ਕਰਦੇ ਹੈ, ਅਸੀਂ ਵੀ ਫੋਰਨ ਕੰਟਰੀ ਜਾਂਦੇ ਹਾਂ, ਉੱਥੇ ਵੀ ਮਿਲਦੇ ਹਾਂ। ਜੇ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋ, ਉਹ ਤਾਂ ਘੁਮਾ ਫਿਰਾ ਕੇ ਲੀਡਰਸ਼ਿਪ ਤੇ ਪੋਲਿਟਿਕਸ ਤੇ ਲਿਆ ਕੇ ਸੁੱਟ ਦਿੰਦੇ ਕਿ ਸਾਨੂੰ ਸਾਡੇ ਆਵਾਮ ਹੈ ਦੋਨਾਂ ਪਾਸਿਆਂ ਦੇ, ਇਹਨਾਂ ਨੂੰ ਇਹ ਪੋਲੀਟੀਸ਼ੀਅਨ ਨਹੀਂ ਮਿਲਣ ਦੇ ਰਹੇ। ਦੱਸੋ ਵੀ ਤੁਹਾਨੂੰ ਕੀ ਮਿਲਦਾ ਹੈ? ਫਿਰ ਮੈਂ ਉਹੀ ਗੱਲ ਘੁਮਾ ਕੇ ਫਿਰਾਂ,
ਬਿਲਕੁਲ, ਆਮ ਉਹੀ ਧਰਮ ਦੇ ਵਿੱਚ ਵੀ ਲਾ ਲਓ, ਕੁਝ ਬੰਦੇ ਹੀ ਹੁੰਦੇ ਨੇ ਜਿਹੜਾ ਮਾਹੌਲ ਖਰਾਬ ਕਰਦੇ ਨੇ, ਲੇਕਿਨ ਜਿਹੜੇ ਆਮ ਲੋਕ ਹੁੰਦੇ ਨੇ ਉਹਨਾਂ ਨੂੰ ਉਹਦਾ ਬਿਜ਼ਨਸ ਕਰਨਾ, ਉਹ ਧਰਮ ਦੇਖ ਕੇ ਬਿਜ਼ਨਸ ਨਹੀਂ ਕਰਦੇ।
ਨਾ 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 ਨਾ, ਧਰਮ ਕੀ ਹੈ ਜਿਹਦੇ ਕੋਲ? ਹਾਂ, ਨਹੀਂ ਹੈ। ਜੇ ਸਾਡੇ ਅੰਦਰ ਇਨਸਾਨੀਅਤ ਨਹੀਂ ਹੈ, ਸਾਡਾ ਕੋਈ ਧਰਮ ਨਹੀਂ ਹੈ।
ਬਿਲਕੁਲ।
ਸਾਡੀ ਧਰਮ ਇਨਸਾਨੀਅਤ ਹੈ, ਸੱਚਾਈ ਹੈ। ਤੇ ਐਵੇਂ ਭਟਕ ਰਹੇ ਹੈ, ਕਦ ਤੱਕ ਭਟਕਣਗੇ? ਕਹਾਵਤ ਹੈ ਕਿ ਇੱਕ ਦਿਨ ਜੋ ਆਸਮਾਨ ਕੋ ਛੂਏਗਾ, ਇੱਕ ਨਾ ਇੱਕ ਦਿਨ ਧਰਤੀ ਤੇ ਉਹਨੇ ਆ ਜਾਣਾ ਹੈ। ਧਰਤੀ ਕੀ ਹੈ? ਮਿੱਟੀ ਹੈ, ਉਸੇ ਮਿੱਟੀ 'ਚ ਮਿਲ ਜਾਣਾ। ਮੁਸਲਮਾਨ ਦਬਾ ਦਿੰਦੇ ਹੈ, ਹਿੰਦੂ ਜਲਾ ਦਿੰਦੇ ਹੈ, ਫਰਕ ਇੰਨਾ ਹੀ ਹੈ, ਜਾਣਾ ਮਿੱਟੀ 'ਚ ਹੀ ਹੈ।
ਬਿਲਕੁਲ, ਜਾਣਾ ਮਿੱਟੀ ਜੀ।
ਕਿੰਨਾ ਟਾਈਮ? 10 ਸਾਲ, 20 ਸਾਲ, 50 ਸਾਲ, 100 ਸਾਲ।
ਕੋਈ ਜ਼ਿਆਦਾ ਟੱਪ ਗਿਆ 5-7 ਸਾਲ ਹੋਰ ਉੱਪਰ, ਫੇਰ ਹੈ ਮਿੱਟੀ ਹੈ।
ਬਿਲਕੁਲ ਐਂਡ ਤਾਂ ਉਹੀ ਮਿੱਟੀ ਹੈ। ਮਾਹਲ ਸਾਹਿਬ, ਹੁਣ ਮੈਨੂੰ ਇਹ ਦੱਸੋ, ਤੁਹਾਡੀ ਫਿਟਨੈਸ ਦਾ ਰਾਜ਼ ਕੀ ਹੈ?
ਕਾਹਦੀ ਫਿਟਨੈਸ ਹੈ ਯਾਰ, ਠੀਕ ਹੈ।
ਨਹੀਂ, ਬਿਲਕੁਲ ਇੰਨੀ ਏਜ 53 ਇਅਰਸ ਤਾਂ ਤੁਹਾਨੂੰ ਇੰਡਸਟਰੀ 'ਚ ਹੋ ਗਏ।
ਹਾਂਜੀ, ਮੈਂ ਬਸ ਇਹ ਹੈ, ਕੋਸ਼ਿਸ਼ ਕਰੀਦੀ ਹੈ ਕਿ ਜਿੰਨਾ ਹੈ ਦੋ ਰੋਟੀ ਖਾਣੀ ਹੈ, ਇੱਕ ਖਾ ਲਓ, ਡੇਢ ਖਾ ਲਓ, 4-5 ਵੀ ਨਾ ਖਾਓ, ਉਹ ਖਰਾਬ ਕਰਨਗੀਆਂ। ਖਾਣਾ ਉਦੋਂ ਉਨਾ ਖਾਓ ਜਿੰਨਾ ਹਜ਼ਮ ਹੋ ਜਾਵੇ। ਚੀਜ਼ ਉਹ ਖਾਓ ਜੋ ਹਜ਼ਮ ਹੋ ਜਾਏ ਔਰ ਟਾਈਮਲੀ ਖਾ ਲਓ। ਆਹ ਅਕਸ਼ੇ ਕੁਮਾਰ ਕਿੰਨਾ ਰੌਲਾ ਪਾਉਂਦਾ, ਕੋਈ ਸੁਣਦਾ?
ਬਿਲਕੁਲ,
ਲੇਕਿਨ ਕਰਕੇ ਦੇਖੋ, ਉਹ ਬਹੁਤ ਮਿਹਨਤੀ ਬੰਦਾ ਹੈ।
ਤੁਸੀਂ ਵੀ ਪੂਰਾ ਵਰਕਆਊਟ ਕਰਦੇ ਹੋ।
ਵਰਕਆਊਟ, ਹਾਲਾਂਕਿ ਸਾਡੇ ਤਾਂ ਬੱਚੇ ਹੈ ਉਹ ਤਾਂ।
ਅਕਸ਼ੇ ਕੁਮਾਰ 4 ਵਜੇ ਉੱਠ ਜਾਂਦੇ, ਤੁਸੀਂ ਕਿੰਨੇ ਵਜੇ ਉੱਠਦੇ?
ਮੈਂ 5:30 ਵਜੇ, 5 ਵਜੇ ਸਾਢੇ, ਹਾਂ, ਤਕਰੀਬਨ ਉੱਠ ਜਾਈਦਾ।
5:30 ਉੱਠਦੇ ਹੋ। ਇਹ ਰੂਟੀਨ ਹੈ ਤੁਹਾਡੀ।
ਇੱਥੇ ਮੈਂ ਇੱਥੇ ਕੁਟੀਆ 'ਚ ਰਹਿੰਦਾ, ਰੋਪੜ ਦੇ ਕੋਲ ਫਾਰਮ ਹੈ ਸਾਡਾ, ਤੇ ਉੱਥੇ ਸੁਬਾਹ ਹਵਾ ਲਈਦੀ ਹੈ, ਥੋੜ੍ਹਾ ਬਹੁਤ ਹੱਥ ਪੈਰ ਹਿਲਾ ਦਈਦੇ ਹੈ, ਫਿਰ ਥੋੜ੍ਹਾ ਜਿਹਾ ਫਰੂਟ ਖਾ ਲਈਦਾ ਹੈ।
ਹਾਂਜੀ।
ਬਸ ਇਸ ਤਰ੍ਹਾਂ ਹੀ ਹੈ।
ਫਿਰ
ਬਸ ਖਾਣਾ ਉਦੋਂ ਹੈ ਜਦੋਂ ਭੁੱਖ ਲੱਗੇ। ਇਹ ਨਹੀਂ ਕਿ 1 ਵੱਜ ਗਿਆ ਜਾਂ 1:30 ਵੱਜ ਗਿਆ ਜਾਂ ਸ਼ਾਮ ਦੇ 7 ਵੱਜ ਗਏ, 8 ਵੱਜ ਗਏ ਹੈ, ਚਲੋ ਜੀ ਖਾਣੇ ਦਾ ਟਾਈਮ ਹੋ ਗਿਆ, ਖਾ ਲਓ।
ਫਿਰ ਰੋਟੀ ਖਾ ਲਓ। ਫਿਰ ਸੌਣ ਦਾ ਟਾਈਮ ਕਿੰਨੇ ਵਜੇ ਹੁੰਦਾ ਹੈ?
ਹਾਂ, ਆਹ ਹੈ ਪੁਆਇੰਟ। ਮੈਂ ਕੋਸ਼ਿਸ਼ ਕਰਦਾ ਹਾਂ ਕਿ 10 ਵਜੇ ਦੇ ਅੰਦਰ ਅੰਦਰ ਸੌਂ ਜਾਵਾਂ।
ਠੀਕ ਹੈ।
ਮੈਂ ਵੀ ਦੇਖਦਾ ਹਾਂ, ਮੈਂ Facebook ਵੀ ਦੇਖਦਾ ਹਾਂ, ਲੇਕਿਨ ਜ਼ਰੂਰਤ WhatsApp ਵੀ ਦੇਖਦਾ ਹਾਂ, ਸਾਰਿਆਂ ਨਾਲ ਟੱਚ ਵਿੱਚ ਰਹਿਣਾ, Instagram ਵੀ ਦੇਖਦਾ ਹਾਂ, ਉਹਨੂੰ ਵੀ ਫੋਲੋ ਕਰੀਦਾ ਥੋੜ੍ਹਾ ਬਹੁਤ। ਕਹਾਵਤ ਹੈ ਕਿ ਅਗਰ ਹਮ ਦੁਨੀਆ ਕੇ ਸਾਥ ਨਹੀਂ ਚਲੇਂਗੇ ਤਾਂ ਬਹੁਤ ਪਿੱਛੇ ਰਹਿ ਜਾਏਂਗੇ। ਥੋੜ੍ਹਾ ਬਹੁਤ ਚੱਲਣਾ ਪੈਂਦਾ।
ਕੋਈ ਅਮਰੀਸ਼ ਪੁਰੀ ਵਾਲੀ ਫਿਲਮ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਸੀ, ਕੁਝ ਇਦਾਂ ਦੇ ਕਿੱਸੇ ਦੱਸੋ ਪੁਰਾਣੇ ਕਿ ਜਿਹੜੇ।
ਨਹੀਂ, ਉਹਨਾਂ ਦੀ ਕਿਆ ਹੈ, ਅਮਰੀਸ਼ ਪੁਰੀ ਜੀ ਦਾ ਮੈਂ ਸਟਰਗਲ ਟਾਈਮ ਦੇ ਵਿੱਚ ਡਬਿੰਗ ਕਰਨ ਲੱਗ ਪਿਆ ਸੀਗਾ, ਕਿਉਂਕਿ ਮੇਰੇ ਵਾਈਫ ਸੀਗੀ 2 ਸਾਲ ਪਹਿਲਾਂ, 2 ਸਾਲ ਕੁਝ ਮਹੀਨੇ ਹੋ ਗਏ, she is no more.
Okay.
ਬਸ ਉਹ ਮੇਰਾ ਸਾਥੀ ਸੀ, ਮੇਰੀ ਜਿੰਦ ਜਾਨ ਸੀਗੀ। ਉਹਦਾ ਜ਼ਿਕਰ ਆਉਂਦਾ ਮੈਂ ਇਮੋਸ਼ਨਲ ਹੋ ਜਾਂਦਾ। ਹਿੰਦੂ ਫੈਮਿਲੀ ਤੋਂ ਸੀ, ਚੌਹਾਨ ਸੀ, she is from Himachal Pradesh. ਮੇਰੀ ਲਵ ਮੈਰਿਜ ਸੀ। ਬਸ ਉਹਦੀ ਬਦੌਲਤ, ਉਹਦੀ ਮਿਹਨਤ ਸਦਕਾ ਉਹਦੇ ਦਿੱਲੀ ਤੋਂ ਬੰਬੇ ਪੋਸਟਿੰਗ ਕਰਵਾ ਲਈ ਸੀ ਔਰ ਮੈਂ ਸਟਰਗਲ ਕਰਦਾ ਸੀਗਾ। ਫਿਰ ਉਹਦੀ ਕੁਰਬਾਨੀ ਸਦਕਾ ਵੀ ਮੈਂ ਅੱਜ 2-4 ਸੀੜੀਆਂ ਚੜ੍ਹਿਆ, ਤੁਹਾਡੇ ਸਾਹਮਣੇ ਬੈਠਾ ਹਾਂ, ਉਹਦੀ ਕੁਰਬਾਨੀ ਦੇ ਸਦਕਾ ਹੈ।
ਜੋ ਤਾਂ ਤੁਸੀਂ ਉਹ ਉਹਨਾਂ ਕਰਕੇ।
ਅੱਜ ਉਹ ਸਾਥੀ ਮੇਰੇ ਨਾਲ ਨਹੀਂ ਹੈ, ਤਾਂ ਮੈਂ ਮਿਸ ਕਰਦਾ ਉਹਨੂੰ ਔਰ ਬੁਰੀ ਤਰ੍ਹਾਂ ਮਿਸ ਕਰਦਾ ਹਾਂ।
ਕਦੋਂ ਮਿਲੇ ਸੀ ਪਹਿਲੀ ਵਾਰ, ਕਿੱਥੇ ਮਿਲੇ ਤੁਸੀਂ? ਕਿ ਲਵ ਮੈਰਿਜ ਹੈ, ਕਦੋਂ ਮਿਲੇ ਸੀ?
ਦਿੱਲੀ ਮੇਰੇ ਚਾਚਾ ਜੀ ਔਰ ਉਹਦੇ ਚਾਚਾ ਜੀ ਦੋਏ ਦੋਸਤ ਸੀਗੇ ਤੇ ਉਹ ਚੌਹਾਨ ਖਾਨਦਾਨ ਤੋਂ ਸੀ, ਹਿਮਾਚਲ ਤੋਂ।
ਤੇ ਮੈਂ ਇੱਥੋਂ ਡਿਸਟ੍ਰਿਕਟ ਰੋਪੜ ਤੋਂ, ਤਕਰੀਬਨ ਸਾਰੇ ਜਾਣਦੇ ਮੇਰੇ ਨੇੜੇ ਦੇ ਮਿੱਤਰ। ਬੰਬੇ ਦਿੱਲੀ ਮਿਲੇ ਸੀਗੇ, ਫਿਰ ਉੱਥੇ ਅਸੀਂ ਸ਼ਾਦੀ ਕੀਤੀ। ਤੇ ਸ਼ਾਦੀ ਤਾਂ ਅਸੀਂ ਕਰ ਲਈ ਸੀ ਪਹਿਲਾਂ, ਲੇਕਿਨ ਜਦ ਮੇਰੇ ਫਾਦਰ ਇਨ ਲਾਅ ਨੂੰ ਪਤਾ ਲੱਗਿਆ, ਉਹ ਸੀਗੇ ਕਾਂਗਰਸ ਦੇ ਕੱਟੜ ਲੀਡਰ ਔਰ ਅਸੀਂ ਇੱਧਰ ਅਕਾਲੀ
ਹੂੰ ਹੂੰ
ਹੈਂ, ਤੇ ਜਿਹੜੇ ਅੱਜ ਤੱਕ ਨਹੀਂ ਮਿਲੇ, ਪਰ ਅਸੀਂ ਮਿਲ ਗਏ ਸੀਗੇ।
ਹੂੰ
ਮੈਂ ਉਦੋਂ ਕਲੀਨ ਸ਼ੇਵ ਹੁੰਦਾ ਸੀ। ਮੈਂ 35 ਫਿਲਮਾਂ ਐਜ਼ ਹੀਰੋ ਕੀਤੀਆਂ।
ਓਕੇ।
ਪਹਿਲੀ ਫਿਲਮ ਮੇਰੀ ਪਟਵਾਰੀ ਸੀ, 83 ਚ ਰਿਲੀਜ਼ ਹੋਈ ਸੀ ਉਹ। ਖੈਰ, ਬੜੀ ਲੰਬੀ ਕਹਾਣੀ ਹੈ, ਬਾਤ ਨਿਕਲਤੀ ਹੈ, ਬਹੁਤ ਦੂਰ ਤਲਕ ਜਾਂਦੀ ਹੈ। ਮੈਂ ਅਕਸਰ ਬੋਲਦਾ ਹੀ ਹੁੰਦਾ ਇਹਨਾਂ ਗੱਲਾਂ ਨੂੰ ਕਿ ਕਿਸੇ ਹੋਰ ਚੈਪਟਰ ਤੇ ਆਪਾਂ ਚੱਲਾਂਗੇ।
ਹੂੰ। ਬਿਲਕੁਲ ਚੱਲਾਂਗੇ, ਇੱਕ ਦਿਨ ਆਵਾਂਗੇ ਤੁਹਾਡੇ ਫਾਰਮ ਹਾਊਸ ਤੇ ਬਹਿ ਕੇ ਤੁਹਾਡੀਆਂ ਗੱਲਾਂ ਕਰਾਂਗੇ।
ਸੋ ਹਾਂ, ਮੇਰੀ ਕੁਟੀਆ ਤੇ ਉੱਥੇ ਆਓ, ਚਰਨ ਪਾਓ।
ਬਿਲਕੁਲ ਜ਼ਰੂਰ ਆਵਾਂਗੇ, ਕਿਉਂਕਿ ਅਸੀਂ ਤੁਹਾਨੂੰ ਬੜੇ ਸਾਲਾਂ ਤੋਂ ਇਸ ਟੀਵੀ ਤੇ ਫਿਲਮਾਂ 'ਚ ਵੇਖਦੇ ਆਏ ਹਾਂ, ਸਾਰੀਆਂ ਫਿਲਮਾਂ ਦੇਖਦੇ, ਫਾਦਰ ਦਾ ਕਿਰਦਾਰ 'ਚ ਜ਼ਿਆਦਾ ਵੇਖਿਆ ਹੈ।
ਸੋ ਬਸ ਬਹੁਤ ਬਹੁਤ ਕੰਮ, ਬਹੁਤ ਕੰਮ ਕਰਵਾਇਆ ਮਾਲਿਕ ਨੇ।
ਹੂੰ।
ਮੈਂ 350 ਦੇ ਕਰੀਬ ਪ੍ਰੋਜੈਕਟ ਕਰ ਚੁੱਕਿਆ, ਜਿਹਦੇ 'ਚ ਹਿੰਦੀ, ਪੰਜਾਬੀ, ਮਲਿਆਲਮ, ਤਾਮਿਲ, ਤੇਲਗੂ, ਹਰਿਆਣਵੀ ਪ੍ਰੋਜੈਕਟ ਕਰ ਚੁੱਕਿਆ ਔਰ ਸੀਰੀਅਲ, ਅਣਗਿਣਤ ਸੀਰੀਅਲ। ਤੇ you won't believe ਕਿ ਮੈਂ ਉਦੋਂ ਕਲੀਨ ਸ਼ੇਵ ਸੀਗਾ, ਮੈਂ 35 ਆਰਟਿਸਟਾਂ ਦੀ ਐਂਕਰਿੰਗ ਵੀ ਕੀਤੀ ਸੀ। ਜਿਵੇਂ ਤੁਸੀਂ ਬੈਠੇ ਸਾਹਮਣੇ ਮੈਨੂੰ ਪੁੱਛ ਰਹੇ ਸਵਾਲ, ਇੱਥੇ ਮੈਂ ਬੈਠਦਾ ਹੁੰਦਾ ਸੀ ਤੇ ਸਭ ਤੋਂ ਪਹਿਲਾਂ ਮੈਂ ਯੋਗਰਾਜ ਦੀ ਕੀਤੀ ਸੀ ਇੰਟਰਵਿਊ।
ਓਕੇ। ਅੱਛਾ ਜੀ।
ਕਦੇ ਕੱਢ ਕੇ ਦੇਖ ਲੈਣਾ ਇੰਟਰਵਿਊ ਤੁਸੀਂ YouTube ਤੇ, ਸ਼ਵਿੰਦਰਵਾਲ ਵਰਸਸ ਯੋਗਰਾਜ ਸਿੰਘ, ਫਿਰ ਗੁੱਗੂ ਗਿੱਲ, ਦਾਰਾ ਜੀ, ਮਤਲਬ 35 ਜਿਹੜੇ ਸੀਗੇ ਮਹਾਰਥੀ ਸ਼ਖਸੀਅਤਾਂ, ਉਹਨਾਂ ਦੀ ਮੈਂ ਇੰਟਰਵਿਊ ਕੀਤੀ ਸੀ।
ਬਿਲਕੁਲ ਬਿਲਕੁਲ। ਹੂੰ ਹੂੰ। ਯੋਗਰਾਜ। ਹੂੰ।
ਏਸੀ ਚੈਨਲ ਪੰਜਾਬ ਸੀਗਾ, ਉਹਦਾ ਸੀਰੀਅਲ ਚੱਲਦਾ ਸੀਗਾ ਤੇ ਮੈਂ 35 ਬੰਦੇ ਦੀ ਕੀਤੀ ਸੀ।
ਅੱਛਾ ਜੀ। ਲੋਕ
ਸੋ ਇਹੋ ਜਿਹੀਆਂ ਗੱਲਾਂ ਤੇ।
ਮਾਹਲ ਸਾਹਿਬ, ਤੁਹਾਡੇ ਤੋਂ ਬਹੁਤ ਕੁਝ ਤੁਹਾਡੇ ਤੋਂ ਪੁੱਛਣ ਵਾਲਾ ਹੈਗਾ, ਜ਼ਰੂਰ ਪੁੱਛਾਂਗੇ। ਧੰਨਵਾਦ ਮਾਹਲ ਸਾਹਿਬ। ਤੇ ਬਿਲਕੁਲ ਇਹ ਸੀਗੇ ਮਾਹਲ ਸਾਹਿਬ, ਤੇ ਜਿਨ੍ਹਾਂ ਨੇ Diljit Dosanjh ਦੇ ਬਾਰੇ ਸਾਫ਼-ਸਾਫ਼ ਕਿਹਾ ਕਿ ਇੱਕ ਬੱਚਾ ਹੈਗਾ ਕਿ ਉਹ ਇੰਨੀਆਂ ਸਿਖਰਾਂ ਤੇ ਪਹੁੰਚਿਆ, ਪੰਜਾਬ ਪੰਜਾਬੀਅਤ ਨੂੰ ਕਿੱਥੇ ਲੈ ਗਿਆ। ਸਾਨੂੰ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਮੋਢੇ ਨਾਲ ਮੋਢਾ ਲਾਉਣਾ ਚਾਹੀਦਾ। ਬਾਕੀ ਆਪਣੀ ਜ਼ਿੰਦਗੀ ਦੇ ਬਾਰੇ ਵੀ ਬੜੇ ਅਹਿਮ ਗੱਲਾਂ ਦੇ ਉੱਪਰ ਉਹਨਾਂ ਨੇ ਗੱਲ ਕੀਤੀ ਤੇ ਭਾਵੁਕ ਹੁੰਦੇ ਵੀ ਨਜ਼ਰ ਆਏ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।